ਤਰਨਤਾਰਨ ਪੁਲਿਸ ਨੇ ਚਾਰ ਮੁਕਦਮਿਆਂ ਵਿੱਚ 6 ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਵੱਡੀ ਮਾਤਰਾ ਵਿੱਚ ਨਸ਼ੀਲਾ ਸਮਾਨ ਹਥਿਆਰ ਅਤੇ ਵਾਹਨ ਬਰਾਮਦ ਕੀਤੇ ਹਨ ਪੁਲਿਸ ਵੱਲੋਂ ਕੀਤੀ ਗਈ ਇਸ ਕਾਰਵਾਈ ਦੌਰਾਨ 2 ਕਿਲੋ 46 ਗ੍ਰਾਮ ਹੈਰੋਇਨ 2 ਪਿਸਟਲ 4 ਜਿੰਦਾ ਰੌਂਦ ਇੱਕ ਪਿਸਟਲ ਗਲੌਕ ਮੈਗਜ਼ੀਨ ਸਮੇਤ 2 ਜਿੰਦਾ ਰੌਂਦ ਨਾਲ ਹੀ ਦੋ ਗੱਡੀਆਂ ਅਤੇ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਹੈ ਇਹ ਕਾਰਵਾਈ ਡੀਜੀਪੀ ਪੰਜਾਬ ਸ਼੍ਰੀ ਗੌਰਵ ਜਾਦਵ ਆਈਪੀਐਸ ਜੀ ਵੱਲੋਂ 마ੜੇ ਅਨਸਰਾਂ ਖਿਲਾਫ ਚਲਾਈ ਗਈ ਇੱਕ ਵਿਸ਼ੇਸ਼ ਮਹਿੰਮਤ ਦੇਤ ਕੀਤੀ ਗਈ ਇਸ ਮੌਕੇ ਤੇ ਤਰਨਤਾਰਨ ਦੇ ਐਸਐਸਪੀ ਦਾ ਕੀ ਹੈ ਕਹਿਣਾ ਤੁਸੀਂ ਵੀ ਸੁਣੋ ਪਿਛਲੇ 3-4 ਦਿਨਾਂ ਚ ਅਲੱਗ-ਅਲੱਗ ਆਪਰੇਸ਼ਨਸ ਜਿਹੜਾ ਹੈਗਾ ਟੋਟਲ ਤਰਨਤਾਰਨ ਪੁਲਿਸ ਵੱਲੋਂ ਲਗਭਗ 2 ਕਿਲੋ 46 ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ ਹੈਗੀ ਵੱਖ-ਵੱਖ 3 ਡਿਫਰੈਂਟ-ਡਿਫਰੈਂਟ ਕੇਸਾਂ 'ਚ ਉਸ ਤੋਂ ਇਲਾਵਾ ਇੱਕ ਕੇਸ 'ਚ ਦੋ ਪਿਸਟਲ 9mm ਦੇ ਤੇ ਚਾਰ ਜਿੰਦਾ ਰਾਉਂਡ ਪਲੱਸ ਇੱਕ ਹੋਰ ਕੇਸ 'ਚ ਇੱਕ ਪਿਸਟਲ ਗਲੌਕ ਤੇ ਦੋ ਰਾਉਂਡ ਪਲੱਸ ਦੋ ਗੱਡੀਆਂ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ ਗਿਆ ਹੈ ਜਿਵੇਂ ਤੁਹਾਨੂੰ ਪਤਾ ਹੈਗਾ ਇੱਕ ਜਿਹੜਾ ਆਪਣਾ ਕੇਸ ਸੀਗਾ ਦੂਸਰਾ ਜਿਹਦੇ ਵਿੱਚ ਅਨਫੋਰਚਨਟਲੀ ਇੱਕ ਕੁੜੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਜਿਹਦੇ ਵਿੱਚ ਉਹਦਾ ਪ੍ਰੈਸ ਨੋਟ ਤੜੇ ਕੋਲੇ ਆ ਗਿਆ ਸੀਗਾ ਤੇ ਉਹਦੇ ਵਿੱਚ ਵੀ ਜਿਹੜਾ ਦੋਸ਼ੀ ਸੀਗਾ ਉਹ ਪੁਲਿਸ ਵੱਲੋਂ ਫੜ ਲਿਆ ਗਿਆ ਸੀਗਾ ਤੇ ਉਹਦੇ ਵਿੱਚ ਵੀ ਇੱਕ ਗਲੌਕ ਪਿਸਟਲ ਰਿਕਵਰ ਹੋਇਆ ਸੀਗਾ ਉਮਰ ਖਾਲ ਪ੍ਰੈਸ ਕਾਨਫਰੰਸ ਵੀ ਤੁਹਾਨੂੰ ਬਰੀਫ ਕਰ ਦਿੱਤਾ ਗਿਆ ਸੀਗਾ ਹੁਣ ਇਹਦੇ ਵਿੱਚ ਵੱਖ-ਵੱਖ ਕੇਸਾਂ ਦੇ ਜਿ거 ਡਿਟੇਲਸ ਮਾਜੋ ਡਿਪਸ ਵੱਖ-ਵੱਖ ਕੇਸਾਂ ਦੇ ਡਿਟੇਲ ਜੇਕਰ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਤੇ ਇੱਕ ਕੇਸ ਸਰਾਏ ਮਾਨਤ ਖਾਂ ਚ ਦਰਜ ਹੋਇਆ ਜਿਹਦੇ ਵਿੱਚ ਇੱਕ ਨਸੀਬ ਸਿੰਘ ਨਾਮ ਦਾ ਵਿਅਕਤੀ ਹੈਗਾ ਜਿਹੜਾ ਆਪਣੀ ਪੁਲਿਸ ਪਾਰਟੀ ਵੱਲੋਂ ਜਦੋਂ ਚੈਕਿੰਗ ਕੀਤੀ ਜਾ ਰਹੀ ਸੀਗੀ ਤੇ ਇੱਕ ਸ਼ੱਕੀ ਗੱਡੀ ਨੂੰ ਰੋਕਿਆ ਗਿਆ ਆ ਪਹਿਲਾਂ ਵੀ ਇੱਕ ਕਮਰਸ਼ੀਅਲ ਕੁਆਂਟੀਟੀ ਦੇ ਕੇਸ ਚ ਬੇਲ ਆਊਟ ਹੈਗਾ ਨਸੀਬ ਸਿੰਘ ਤੇ ਗੰਢੀਬਿੰਡ ਦਾ ਰਹਿਣ ਵਾਲਾ ਹੈਗਾ ਤੇ ਜਦੋਂ ਇਹਦੀ ਚੈਕਿੰਗ ਕੀਤੀ ਗਈ ਤੇ ਇਹਦੀ ਗੱਡੀ ਵਿੱਚੋਂ ਆ ਮੌਕੇ ਤੇ 1 ਕਿਲੋ ਤੇ 492 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਗੱਡੀ ਜਿਹੜੀ ਇਹਦੇ ਕੋਲੇ ਵਰਨਾ ਗੱਡੀ ਸੀਗੀ ਤੇ ਇਸ ਤੋਂ ਬਾਅਦ ਫਰਦਰ ਇਨਵੈਸਟੀਗੇਸ਼ਨ ਜਦੋਂ ਇਸ ਕੇਸ 'ਚ ਲਈ ਜਾ ਰਹੀ ਹੈਗੀ ਉੱਥੇ ਵੀ ਕਾਫੀ ਚੀਜ਼ਾਂ ਸਾਹਮਣੇ ਆ ਰਹੀਆਂ ਹੈਗੀਆਂ ਜਿਹਨੂੰ ਅਸੀਂ ਫਰਦਰ ਡਿਸਕਲੋਜ਼ ਕਰਾਂਗੇ ਤੁਹਾਡੇ ਨਾਲ ਜਦੋਂ ਇੱਥੇ ਆ ਕੇ ਕਾਮਯਾਬੀ ਮਿਲਦੀ ਹੈਗੀ ਉੱਥੇ ਤੇ ਆ ਇੱਕ ਮੇਨ ਸਪਲਾਈਰ ਦੇ ਨਾਲ ਜੁੜਿਆ ਹੋਇਆ ਹੈਗਾ ਤੇ ਉਹਨੂੰ ਜਦੋਂ ਅਸੀਂ ਨੈਕਸਸ ਨੂੰ ਬ੍ਰੇਕ ਕਰਦੇ ਹਾਂ ਉਸ ਤੋਂ ਬਾਅਦ ਤੁਹਾਨੂੰ ਡਿਟੇਲ ਸ਼ੇਅਰ ਕਰਾਂਗੇ ਸਾਡਾ ਹਰ ਐਨਡੀਪੀਐਸ ਕੇਸ 'ਚ ਰਹਿੰਦਾ ਕਿ ਉਹਦਾ ਫਾਰਵਰਡ ਬੈਕਵਰਡ ਲਿੰਕ ਜਰੂਰ ਟਰੈਕ ਕੀਤਾ ਜਾਵੇ ਸੋ ਥੈਟ ਕਿ ਜਿਹੜੇ ਬੜੇ ਸਮਗਲਰਸ ਹੈਗੇ ਉਹਨਾਂ ਤੱਕ ਪਹੁੰਚ ਕੇ ਉਹਨਾਂ ਨੂੰ ਕਾਨੂੰਨ ਮੁਤਾਬਿਕ ਸਖਤ ਸਜ਼ਾ ਦਿਵਾਈ ਜਾ ਸਕੇ ਇਸ ਤੋਂ ਇਲਾਵਾ ਜਿਹੜਾ ਦੂਸਰਾ ਇੱਕ ਕੇਸ ਹੈਗਾ ਉਹਦੇ ਵਿੱਚ ਸਾਡੀ ਸੀਆਈਏ ਟੀਮ ਨੇ ਦੋ ਬੰਦੇ ਕਾਬੂ ਕੀਤੇ ਤੇ ਉਹਨਾਂ ਦੋ ਬੰਦਿਆਂ ਤੋਂ ਇੱਕ ਦੋਸ਼ੀ ਕਾਬੂ ਕੀਤਾ ਸੌਰੀ ਤੇ ਉਸ 'ਚੋਂ ਦੋ ਪਿਸਟਲ 9mm ਦੇ ਤੇ ਚਾਰ ਜੰਦਾ ਰਾਉਂਡ ਬ੍ਰਾਹਮਤ ਕੀਤੇ ਉਹ ਪ੍ਰੈਸ ਨੋਟ ਤੁਹਾਨੂੰ ਪਹਿਲਾਂ ਸ਼ੇਅਰ ਕਰਤਾ ਸੀਗਾ ਜਿਹਦੇ ਵਿੱਚ ਦੋਸ਼ੀ ਦਾ ਨਾਮ ਗੁਰਲਾਲ ਸਿੰਘ ਪੁੱਤਰ ਸੁਖਦੇਵ ਸਿੰਘ ਹੈਗਾ ਸਬਰਾਂ ਦਾ ਪੱਟੀ ਦਾ ਤੈਨੂੰ ਜਦੋਂ ਫੜਿਆ ਗਿਆ ਤੇ ਇਹਦੇ ਕੋਲੋਂ ਦੋ ਪਿਸਟਲ 9mm ਦੇ ਬ੍ਰਾਹਮਤ ਕੀਤੇ ਗਏ ਤੇ ਜਿਹੜੀ ਇਨਫੋਰਮੇਸ਼ਨ ਸੀਗੀ ਉਹਦੇ ਆਧਾਰ ਤੇ ਇਹਦੇ ਕੋਲੇ 6 ਪਿਸਟਲ ਆਏ ਹੋਏ ਸੀਗੇ ਤੇ ਜਿਨ੍ਹਾਂ ਚੋਂ ਆਗੇ ਇਹਨੇ ਚਾਰ ਪਿਸਟਲ ਅਲੱਗ-ਅਲੱਗ ਲੋਕਾਂ ਦਿੱਤੇ ਹੈਗੇ ਜਿੱਤੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਤੇ ਇਸ ਤੋਂ ਦੋ ਪਿਸਟਲ ਜਿਹੜੇ ਉਹ ਇਹਦੇ ਕੋਲ ਜਿਹੜਾ ਆਇ ਸੀਗੇ ਉਹ ਬਰਾਮਦ ਕੀਤੇ ਗਏ। ਪਰੰਮ ਵਜਿਗਰ ਗੱਲ ਕਰੀਏ ਤੇ ਆ ਜਿਹੜਾ ਅਸਲਾ ਐਮੋਨੇਸ਼ਨ ਸੀਗਾ ਉਹ ਡੋਨੀਬਲ ਦੇ ਵੱਲੋਂ ਭਜਵਾਇਆ ਗਿਆ ਸੀਗਾ ਤੇ ਜਿਹੜਾ ਉਹਨੇ ਆਗੇ ਆਪਣੇ ਐਸੋਸੀਏਟਸ ਨੂੰ ਚਾਰ ਪਿਸਟਲ ਸਪਲਾਈ ਕਰਤੇ ਸੀਗੇ ਦੋ ਇਹਦੇ ਕੋਲ ਰਖਵਾਏ ਹੋਏ ਸੀਗੇ ਤੇ ਆ ਅਸਲਾ ਉਹਨੇ ਆਪਣੇ ਸਾਥੀ ਅਰਮਾਨਦੀਪ ਦੇ ਰਾਹੀਂ ਭਜਵਾਇਆ ਸੀਗਾ ਤੇ ਅਰਮਾਨਦੀਪ ਗੁਰਲਾਲ ਦੇ ਮਾਸਿੱਦ ਦਾ ਮੁੰਡਾ ਹੈਗਾ ਤੇ ਉਹਨੂੰ ਵੀ ਅਸੀਂ ਨਾਮਿਨੇਟ ਕਰ ਲਿਆ ਹੈਗਾ ਫਾਰਦਰ ਅਸੀਂ ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜਾ ਇੱਕ ਕੇਸ ਕੀਤਾ ਉਹਦੇ ਵਿੱਚ ਦੋ ਦੋਸ਼ੀ ਸਾਡੀ ਸੀਆਈਏ ਦੀ ਟੀਮ ਨੇ ਕਾਬੂ ਕੀਤੇ ਤੇ ਉਹਨਾਂ ਕੋਲੋਂ 504 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਜਿਹੜੀ 504 ਗ੍ਰਾਮ ਹੈਰੋਇਨ ਬਰਾਮਦ ਕੀਤੀ ਉਹਦੇ ਨਾਲ ਇੱਕ ਸੁਰਿੰਦਰ ਕੁਮਾਰ ਜਿਹੜਾ ਫਾਦਰ ਹੈਗਾ ਤੇ ਇੱਕ ਉਹਦਾ ਮੁੰਡਾ ਉਹਨੂੰ ਵਿਪুল Yadav ਨੂੰ ਦੋਨਾਂ ਨੂੰ ਅਰੈਸਟ ਕੀਤਾ ਇਹਨਾਂ ਕੋਲੇ ਇੱਕ ਗੱਡੀ ਹੈਗੀ ਐ ਐਲਟੋ ਕਾਰ ਤੇ ਆ ਹਨੂਮਾਨਗੜ੍ਹ ਦੇ ਰਹਿਣ ਵਾਲੇ ਹੈਗੇ ਤੇ ਜਿਹੜੀ ਪ੍ਰੀਲਿਮਰੀ ਪੁੱਛਤਾਚ ਕੀਤੀ ਉਹ ਜਿਹੜੇ ਡਰਗ ਦੀ ਡਿਲੀਵਰੀ ਹੈਗੀ ਉਹ ਅੰਮ੍ਰਿਤਸਰ ਸਾਈਡ ਤੋਂ ਇਹਨਾਂ ਨੇ ਪਿਕ ਕੀਤੀ ਸੀਗੀ ਤੇ ਹਨੂਮਾਨਗੜ ਸਾਈਡ ਇਹਨਾਂ ਨੇ ਜਿਹੜਾ ਹੈਗਾ ਉਹ ਤੇ ਅੱਗੇ ਇੱਥੇ ਲੋਕਲੀ ਵੀ ਕਿੱਥੇ ਸਪਲਾਈ ਕਰਨਾ ਸੀਗਾ ਤੇ ਨਾਲ ਇਹਨੂੰ ਡਰਗ ਦਾ ਕੁਝ 파ਟ ਹਨੂਮਾਨਗੜ ਵੀ ਲੈ ਕੇ ਜਾਣਾ ਸੀਗਾ ਜਿਹੜਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਅਸੀਂ ਕਾਊਂਟਰਪਾਰਟ ਜਿਹੜਾ ਹੈਗਾ ਰਾਜਸਥਾਨ ਪੁਲਿਸ ਦੇ ਨਾਲ ਵੀ ਡਿਟੇਲਸ ਇਹਦੀ ਸ਼ੇਅਰ ਕਰਾਂਗੇ ਇਸ ਤੋਂ ਇਲਾਵਾ ਇੱਕ ਕੇਸ ਜਿਹੜਾ ਹੈਗਾ ਆਪਣਾ ਇਹਦੇ ਵਿੱਚ ਦੋ ਦੋਸ਼ੀ ਕਾਬੂ ਕਿਤੇ ਹੈਗੇ ਆਪਣੀ ਸੀਆਈਏ ਟੀਮ ਨੇ ਤੇ ਇਹਨਾਂ ਕੋਲੋਂ ਇੱਕ ਪਿਸਤਲ ਗਲੌਕ 7.2 ਜਿੰਦਾ ਰਾਉਂਡ ਪਲਸ 50 ਗ੍ਰਾਮ ਹੈਰੋਇਨ ਤੇ 4.5 ਹਜ਼ਾਰ ਰੁਪਏ ਡਰਗ ਮਨੀ ਤੇ ਇੱਕ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਹੈਗਾ ਜਿਹੜਾ ਦੋਸ਼ੀ ਫੜਿਆ ਹੈਗਾ ਇਹਦੇ ਵਿੱਚ ਤੇ ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਤੇ ਉਹਦੇ ਰਾਹੀਂ ਉਹ ਦੋਸ਼ੀ ਤੇ ਦੋਸ਼ੀ ਦੇ ਨਾਲ ਉਹਦਾ ਇੱਕ ਸਾਥੀ ਇੱਕ ਹੈਗਾ ਰਾਹੁਲ ਤੇ ਦੂਜਾ ਹੈਗਾ ਯੁਵਰਾਜਵੀਰ ਆ ਦੋਨੋਂ ਬੰਦੇ ਫੜੇ ਹੈਗੇ ਰਾਹੁਲ ਤੋਂ ਆਪਣੀ ਪੁਲਿਸ ਨੇ ਰਿਕਵਰ ਕੀਤਾ ਵੈਪਨ ਤੇ ਰਾਹੁਲ ਦੇ ਨਾਲ ਯੁਵਰਾਜਵੀਰ ਸੀਗਾ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀਗਾ ਤੇ ਆ ਦੋਨਾਂ ਦੇ ਪਹਿਲਾਂ ਵੀ ਜਿਹੜਾ ਫਰਦਰ ਪੁਸ਼ਤਾਚ ਕੀਤੀ ਹੈਗੀ ਪਹਿਲਾਂ ਵੀ ਰਾਹੁਲ ਕੋਲੇ ਰਾਹੁਲ ਨੇ ਕਿਸੇ ਨੂੰ ਵੈਪਨ ਸਪਲਾਈ ਕੀਤਾ ਹੈਗਾ ਦਿੱਤੇ ਸੀ ਫਰਦਰ ਪੁਸ਼ਤਾਚ ਕਰ ਰਹੇ ਹੈਗੇ ਤੇ ਕਾਫੀ ਸਾਡੀ ਸੀਆਈਏ ਦੀ ਟੀਮ ਸਾਡੀ ਪੁਲਿਸ ਸਟੇਸ਼ਨ ਤੇ ਸਬਡਿਵੀਜ਼ਨਸ ਦੀ ਟੀਮ ਵਕ ਵਕ ਡੀਐਸਪੀਜ਼ ਦੀ ਅਗਵਾਈ ਹੇਟ ਐਸਐਚਓ ਦੀ ਅਗਵਾਈ ਹੇਟ ਡਰੱਗਸ ਤੇ ਆਮ ਸੈਮਨੈਸ਼ਨ ਦੇ ਖਿਲਾਫ ਕੰਮ ਕਰ ਰਹੀ ਹੈਗੀ ਪਿਛਲੇ ਕਾਫੀ ਲਗਭਗ 1 ਮਹੀਨੇ ਚ ਅਸੀਂ 10 ਤੋਂ ਜ਼ਿਆਦਾ ਇਲੀਗਲ ਵੈਪਨ ਫੜੇ ਹੈਗੇ ਤੇ ਨਾਲ ਕਾਫੀ ਬੜੀ ਮਾਤਰਾ ਚ ਹੈਰਨ ਫੜੀ ਹੈਗੀ ਫਰਦਰ ਅਸੀਂ ਇਸੀ ਕਮਿਟਮੈਂਟ ਦੇ ਨਾਲ ਜਿਹੜਾ ਹੈਗਾ ਉਹ ਕੰਮ ਕਰਦੇ ਰਵਾਂਗੇ ਜੀ ਸਰ ਟੋਟਲ ਕਿੰਨੇ ਬੰਦੇ ਹੁੜੇਗੇ ਹੁਣ ਤੱਕ ਇਸ ਵਾਲਾ ਇਹਨਾਂ ਸਾਰੇ ਕੇਸਾਂ ਚ ਇਹਨਾਂ ਚ ਟੋਟਲ 6 ਬੰਦੇ ਹੋਗੇ ਹਾਂ ਹਾਂ ਪਿਸਤਲ ਤਿੰਨ ਪਿਸਤਲ ਹੋ ਗਏ ਜੀ ਤਿੰਨ ਆਪਣੇ ਪਿਸਤਲ ਹੋ ਗਏ 2.46 ਗ੍ਰਾਮ ਹੈਰੋਇਨ ਹੋ ਗਈ ਦੋ ਗੱਡੀਆਂ ਹੋ ਗਈਆਂ 6 ਜਿੰਦਾ ਰਾਉਂਡ ਹੋ ਗਏ ਇੱਕ ਮੋਟਰਸਾਈਕਲ ਹੋ ਗਈ ਆ ਸਾਰਾ ਜਿਹੜਾ ਹੈਗਾ ਪਿਛਲੇ ਤਿੰਨ ਤਿੰਨ ਦਿਨਾਂ ਦਾ ਜਿਹੜਾ ਕੇਸ ਹੈ ਹਾਂਜੀ ਹਾਂਜੀ ਜਿਹੜਾ ਹਨੂਮਾਨਗੜ੍ਹ ਵਾਲਾ ਹੈਰੋਇਨ ਵਾਲਾ ਬੰਦਾ ਫੜਿਆ ਇਹਦੇ ਤੇ ਵੀ ਕੇਸ ਹੈਗੇ ਜਿਹੜਾ ਆਪਾਂ 1.5 ਕਿਲੋ ਹੈਰੋਇਨ ਵਾਲਾ ਪਕੜਿਆ ਨਸੀਬ ਇਹਦੇ ਤੇ ਵੀ ਪਹਿਲਾਂ ਮੁਕੱਦਮਾ ਦਰਜ ਹੈਗਾ ਆ ਜਾਓ ਸਰ ਉਹ ਤੇ ਵੀ ਪਹਿਲਾਂ ਕੇਸ ਦਰਜ ਹੈਗਾ ਤੇ ਰੀਸੈਂਟਲੀ ਹੀ ਅਗਸਤ ਸੇ ਬੈਲ ਆਊਟ ਆਇਆ ਸੀਗਾ ਜਿਹੜਾ ਸਰਾਏ ਮੰਤਖਾਂ ਵਾਲਾ ਕੇਸ ਸੇ ਬੰਦਾ ਫੜਿਆ ਹੈਗਾ ਤੇ ਆ ਕੇ ਫਿਰ ਇਸੇ ਕੰਮ ਤੇ ਲੱਗਿਆ ਹੈਗਾ ਜਿਹੜਾ ਰਾਹੁਲ ਹੈਗਾ ਜਿੱਤੋਂ ਵੈਪਨ ਫੜਿਆ ਹੈਗਾ ਉਹਦੇ ਤੇ ਵੀ ਪਹਿਲਾਂ ਇੱਕ ਕੇਸ ਦਰਜ ਹੈਗਾ ਉਹ ਵੀ ਕੇਸ ਸੇ ਰਹਿ ਕੇ ਆਇਆ ਹੈਗਾ ਤੇ 올ਮੋਸਟ ਸਾਰੇ ਲੋਕਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਜਿਹੜਾ ਇੱਕ ਗੁਰਲਾਲ ਫੜਿਆ ਹੈਗਾ ਜਿੱਤੋਂ ਦੋ ਵੈਪਨ ਰਿਕਵਰ ਕੀਤੇ ਉਹਦਾ ਪ੍ਰੀਵਿਅਸ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਤੇ ਇੱਕ ਜਿਹੜਾ ਇਹਦੇ ਨਾਲ ਜਿਹੜਾ ਹੈਗਾ ਰਾਹੁਲ ਦੇ ਨਾਲ ਯੁਧਵੀਰ ਫੜਿਆ ਇਹਦਾ ਪ੍ਰੀਵਿਅਸ ਕ੍ਰਿਮੀਨਲ ਰਿਪੋਰਟ ਨਹੀਂ ਗੱਲ ਕੁੜੀ ਸੀ ਇੱਕ ਬੱਚੀ ਦਾ ਜਿਹੜਾ ਕਤਲ ਹੋਇਆ ਉਹ ਵੀ ਗੁੱਤੀ ਸੁਝਾ ਲਿਆ ਕਿ ਜਸ ਅੰਦਰ ਬੱਚੇ ਦੇਖੋ ਉਹ ਬੜਾ ਸੈਂਸਿਟਿਵ ਕੇਸ ਹੈਗਾ ਜਿਹਦੇ ਵਿੱਚ ਜਿਹੜੀ ਪ੍ਰੀਲਮਰੀ ਇਨਵੈਸਟੀਗੇਸ਼ਨ ਹੈਗੀ ਪੁਲਿਸ ਦੀ ਉਹਦੇ ਵਿੱਚ ਜਦੋਂ ਬੱਚੇ ਨੂੰ ਮੌਕੇ ਤੋਂ ਲਜਾਇਆ ਗਿਆ ਉਹਦੇ ਮੂੰਹ ਚ ਜਾਗ ਜਿਹੜੇ ਹੈਗੇ ਉਹ ਦਿਖੇ ਗਏ ਸੀਗੇ ਕਿ ਕਿਉਂਕਿ ਇਹ ਬੜਾ ਸੈਂਸੇਸ਼ਨਲ ਕੇਸ ਹੈਗਾ ਸਾਡਾ ਆ ਹੈਗਾ ਕਿ ਪਹਿਲਾਂ ਬੋਰਡ ਆਫ ਡਾਕਟਰਸ ਦੇ ਰਾਹੀਂ ਉਹਦਾ ਪੋਸਟਮਾਰਟਮ ਕਰਾਇਆ ਜਾਵੇ ਐਟ ది ਸੇਮ ਟਾਈਮ ਡੀਐਸਪੀ ਸਾਹਿਬ ਨੇ ਵੀ ਸਪੋਰਟ ਵਿਜਿਟ ਕੀਤਾ ਹੈਗਾ ਐਸਐਚਓ ਪਿਛਲੇ 2 ਦਿਨ ਤੋਂ ਇਸੇ ਕੇਸ ਨੂੰ ਇਨਵੈਸਟੀਗੇਟ ਕਰਨਤ ਲੱਗਿਆ ਹੋਇਆ ਹੈਗੇ ਸੀਸੀਟੀਵੀ ਕੈਮਰੇ ਟੈਕਨੀਕਲ ਐਨਾਲਿਸਿਸ ਸਾਰੇ ਕੇਸ ਚ ਚੱਲ ਰਿਹਾ ਹੈਗਾ ਉਸ ਤੋਂ ਇਲਾਵਾ ਵੀ ਜਿਹੜੇ ਕੋਈ ਸ਼ਕੀਲ ਲੋਗ ਇਹਦੇ ਵਿੱਚ ਕੀ ਕਿਸੇ ਫਾਉਲ ਪਲੇ ਜਾਂ ਕੋਈ ਔਰ ਕਿਸੇ ਤਰੀਕੇ ਨਾਲ ਕਿਸੇ ਦਾ ਇੰਟੈਂਸ਼ਨਲ ਮਰਡਰ ਦੀ ਕੇਸ ਚੀਜ਼ ਉਹ ਵੀ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤਾਂ ਇਸੇ ਬੜੀ ਪ੍ਰਾਇੋਰਟੀ ਦੇ ਨਾਲ ਫੈਕਟਸ ਤੇ ਆਧਾਰ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਹਾਲੇ ਤੱਕ ਜਿਹੜਾ ਹੈਗਾ ਇੱਥੇ ਇਸ ਤਰੀਕੇ ਦੀ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ ਕਿ ਜਿਹਦੇ ਵਿੱਚ ਕੁਝ ਹੋਏ ਕਿ ਜਿਦਾਂ ਆਪਾਂ ਦੇਖਦੇ ਹਾਂ ਕਿ ਕਿਸੇ ਨੇ ਬੱਚਾ ਕੋਈ ਲੈ ਜਾ ਕੇ ਫਿਰ ਉਹ ਉਹਦੇ ਨਾਲ ਕੋਈ ਮਤਲਬ ਫਾਉਲ ਪਲੇ ਹੋਇਆ ਹੋਇਆ ਉਦਾਂ ਬਟ ਅਸੀਂ ਸਾਰੇ ਐਂਗਲ ਐਕਸਪਲੋਰ ਕਰ ਰਹੇ ਹਾਂ ਇਟ ਇਟ ਵਿਲ ਬੀ ਟੂ ਪ੍ਰੀਮਚੂਰ ਟੂ ਸੇ ਐਨੀਥਿੰਗ ਜਦੋਂ ਤੱਕ ਕਿ ਸਾਰਾ ਕੁਝ ਸਾਹਮਣੇ ਨਹੀਂ ਆ ਜਾਂਦਾ ਹੈਗਾ ਤੇ ਉਹ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ ਪਹਿਲਾਂ ਬੋਰਡ ਆਫ ਡਾਕਟਰਸ ਦੇ ਰਾਹੀਂ ਇਹਦਾ ਪੋਸਟਮਾਰਟਮ ਕਰਾਇਆ ਜਾਏਗਾ ਸੋ ਦੈਟ ਸਾਨੂੰ ਕੌਜ਼ ਆਫ ਡੈਥ ਵੀ ਪਤਾ ਲੱਗ ਜਾਏ ਐਟ ਦ ਸੇਮ ਟਾਈਮ ਜਿਹੜੇ ਸ਼ੱਕੀ ਲੋਗ ਹੈਗੇ ਅਸੀਂ ਸਾਰਾ ਤੋਂ ਪੁੱਛਤਾਚ ਕਰ ਰਹੇ ਹਾਂ